ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਦੇਖੋ ਜੀ, ਸਾਡਾ ਰਾਜੂ ਰਾਜਕੁਮਾਰ ਦੇਖੋ ਦਮਾ ਦਮ ਜਾ ਰਿਹਾ ਆ। ਇਹ ਸਾਡੀ ਜਤਿੰਦਰ ਕੌਰ। ਇਹ ਸਤਿ ਸ਼੍ਰੀ ਅਕਾਲ ਜੀ। ਇਹ ਮਾਂ ਦੇ ਸ਼ੱਕਰਪਾਰੇ ਦੀ ਮਾਂ। ਅੱਜ ਸਾਡੀ ਗੋਹੇ ਕੂੜੇ ਵਾਲੀ ਪਾਰਟੀ ਆਈ ਨਹੀਂ ਜੀ। ਆਹ ਦੇਖੋ, ਤਾਂ ਇਹ ਸਾਡੀ ਇਹ ਪਾਰਟੀ ਦਮਾ ਦਮ ਲੱਗੀ ਹੋ ਜੀ ਕੰਮ ਕਰਨ। ਆਹ ਦੇਖੋ ਜੀ, ਆਹ ਦੇਖੋ, ਕਿਉਂ ਪੱਟਦੇ ਨਾ ਧੂੜਾਂ। ਦੇਖੋ ਜੀ, ਇਹ ਆ ਬੀਬੀ ਜਤਿੰਦਰ ਕੌਰ, ਸ਼ੱਕਰਪਾਰੇ ਦੀ ਮਾਂ। ਇਹ ਆ ਸਾਡੇ, ਅੱਜ ਮੈਂ ਬੜੇ ਦਿਨਾਂ ਬਾਅਦ ਇੱਧਰ ਆਈ ਹਾਂ ਜੀ। ਟਾਈਮ ਮੈਂ ਵੀ ਬਿਜੀ ਹੁੰਦੀ ਹਾਂ ਜੀ, ਮੇਰੇ ਕੋਲ ਵੀ ਨਹੀਂ ਹੁੰਦਾ ਮੈਂ ਵੀਡੀਓ ਬਣਾਵਾਂ। ਅੱਜ ਚਲੋ ਮੈਂ ਆਈ ਹਾਂ। ਆਹ ਦੇਖੋ, ਇਹਨਾਂ ਨੇ ਤਾਂ ਮਿੰਟਾਂ 'ਚ ਜਾਣੀ ਕੰਮ ਕਰ ਦੇਣਾ ਆ। ਕਹਿੰਦੇ ਹੁੰਦੇ ਗੱਡਾ ਦੇਖ ਕੇ ਪੈਰ ਭਾਰੇ। ਚਲੋ ਨਿਆਣਿਆਂ ਦੀ ਪੜ੍ਹਾਈ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਨੇ ਉਹ ਪਾਰਟੀ ਰੱਖੀ ਹੋਈ ਆ। ਆਹ ਸਾਡੀ ਮਸ਼ੀਨ ਆ ਜੀ ਟੋਕੇ ਵਾਲੀ। ਆਹ ਦੇਖੋ ਜੀ, ਗੋਹਾ ਹੋਇਆ ਜਮ੍ਹਾਂ। ਹੁਣ ਦੇਖੋ ਥੋੜ੍ਹੀ ਕੁ ਦੇਰ ਬਾਅਦ ਇਹਨਾਂ ਨੇ ਇੱਥੋਂ ਸਫਾ ਝੱਟ ਕਰ ਦੇਣਾ ਜੀ, ਕਿਉਂਕਿ ਡੰਗਰਾਂ ਨੂੰ ਰੱਖ ਨਹੀਂ ਨਾ ਸਕਦੇ ਅਸੀਂ ਗੋਹੇ ਗਾਹੇ ਦੇ ਵਿੱਚ, ਡੰਗਰ ਬਿਮਾਰ ਹੋਣਗੇ। ਸਵੇਰ ਦਾ ਉੱਦਾਂ ਹੀ ਪਿਆ ਗੋਹਾ। ਹਾਂਜੀ। ਅੱਜ ਇਹਨਾਂ ਦਾ ਸਾਥ ਬਿੱਗ ਬੌਸ ਵੀ ਦੇ ਰਹੇ ਆ। ਕੋਈ ਨਹੀਂ, ਆਉਂਦੇ ਆ ਤਾਂ ਤੁਹਾਨੂੰ ਦਿਖਾਲਦੇ ਆ। ਸਾਡਾ ਬਿੱਗ ਬੌਸ ਸਰਦਾਰ ਅਵਤਾਰ ਸਿੰਘ ਜੀ ਢੀਂਡਸਾ। ਹਾਂਜੀ, ਇਹ ਉਹਨਾਂ ਦੇ ਵਾਈਫ ਜਤਿੰਦਰ ਕੌਰ ਢੀਂਡਸਾ, ਉਹਨਾਂ ਦਾ ਬੇਟਾ ਮਾਂ ਦਾ ਸ਼ੱਕਰਪਾਰਾ ਅਰਮਾਨ ਸਿੰਘ ਢੀਂਡਸਾ। ਹਾਂਜੀ। ਟੋਕਰਾ ਚੁਕਾਉਂਗੇ?
ਨਹੀਂ, ਛੋਟੂ ਚੁਕਾਊਗਾ, ਭਾਰਾ ਆ।
ਠੀਕ ਹੈ ਜੀ। ਆਹ ਦੇਖਿਓ ਜੀ। ਦੇਖੋ ਜੀ। ਅੱਜ ਅਸੀਂ ਦਰਖਤ ਲਾਇਆ ਸੀ, ਹੋਇਆ ਹੀ ਨਹੀਂ ਜੀ। ਇਹ ਆ ਸਾਡਾ ਰਾਜਕੁਮਾਰ, ਸਾਡੀ, ਹਾਂ, ਤੂਫਾਨ, ਤੂਫਾਨ। ਇਹ ਦੇਖੋ, ਮਲਵੈਣ, ਮਾਲਵੇ ਦੀ ਜੱਟੀ।
ਛੋਟੂ, ਓ ਰਾਜੂ, ਦੇਖੋ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ ਜੀ। ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਜੀ। ਇਹ ਆਹ ਦੇਖੋ ਜੀ ਸੂਰਮਾ। ਕਿਉਂ? ਆਲ ਰਾਊਂਡਰ ਆ ਜੀ, ਬੱਚੇ ਨੂੰ ਆਲ ਰਾਊਂਡਰ ਬਣਾਉਣਾ ਚਾਹੀਦਾ। ਬੱਚਾ ਮਾਤ ਨਹੀਂ ਖਾਂਦਾ ਗਾਂਹ ਜਾ ਕੇ ਵੀ। ਆ ਦੇਖੋ, ਅੱਜ ਸਿਰ ਤੇ ਪਈ ਤਾਂ ਕਰ ਲਈ, ਸੰਭਾਲ ਲਈ ਹੈ ਨਾ। ਇੱਦਾਂ ਚਾਹੀਦੇ ਆ, ਆਲ ਰਾਊਂਡਰ ਚਾਹੀਦੇ ਬੱਚੇ, ਕੋਈ ਵੀ ਕੰਮ ਆਏ। ਹਾਂ, ਆ ਗਈ ਮਾਤਾ ਸ਼੍ਰੀ।
ਚੱਲ ਚੁਕਾਈ। ਅਰਮਾਨ, ਉਹ ਸਾਰਾ ਘਰ ਖਿੱਚ ਦੇ।
ਚਲੋ ਜੀ। ਸਾਡੀਆਂ ਬੇਟੀਆਂ, ਇੱਕ ਸਕੂਲ ਦਾ ਕੰਮ ਕਰਦੀ, ਇੱਕ ਨੂੰ ਬੁਖਾਰ ਚੜ੍ਹਿਆ ਅੱਜ, ਉਹ ਵੀ ਬਹੁਤ ਧਮਾਲ ਪਾਉਂਦੀ ਆ। ਠੀਕ ਹੈ। ਉਹ ਜਾ ਰਿਹਾ ਜੀ ਸਾਡਾ ਬਿੱਗ ਬੌਸ ਅਵਤਾਰ ਸਿੰਘ। ਉਹ ਆ ਰਹੀ ਹੈ ਜਤਿੰਦਰ ਕੌਰ ਢੇਰ ਤੇ ਗੋਹੇ ਦਾ ਟੋਕਰਾ ਸੁੱਟ ਕੇ। ਆਹ ਟਰੈਕਟਰ ਖੜ੍ਹਾ, ਮੋਟਰਸਾਈਕਲ ਖੜ੍ਹਾ, ਉਹ ਸਾਡੀ ਕੁੱਪ ਆ ਜੀ, ਜੋ ਤੁਹਾਨੂੰ ਪਹਿਲਾਂ ਤੁਸੀਂ ਦੇਖ ਚੁੱਕੇ ਆ ਜੀ। ਇਹਨਾਂ ਨੂੰ ਇੰਸਟਾਗ੍ਰਾਮ ਤੇ ਤੁਸੀਂ ਦੇਖ ਸਕਦੇ ਹੋ ਜੀ, ਬੜੀਆਂ ਧੁੰਮਾਂ ਪਾਉਂਦੇ ਆ ਜੀ ਇਹ।
हाँ, काम करता है, टीचर नहीं जाएगा आज। ਕਹਿੰਦਾ ਟੀਚਰ ਨਹੀਂ ਜਾਣਾ।
ਆਹ ਸਾਡੀ ਲੇਟੀ ਰਿੱਝ ਰਹੀ ਹੈ ਜੀ। ਆਹ ਜੋ ਦਾਣੇ ਵਾਲੇ ਬੋਰੇ ਬਾਰੇ ਹੁੰਦੇ ਆ, ਜਿਹੜੇ ਵੇਸਟ ਹੁੰਦੇ, ਜਿਹੜੇ ਸਾਫ਼ ਹੁੰਦੇ, ਉਹ ਤਾਂ ਆਪਾਂ ਰੀਯੂਜ਼ ਕਰ ਲਈਦੇ ਆ। ਜਿਹੜੇ ਨਹੀਂ ਵਰਤਣ ਵਾਲੇ ਹੁੰਦੇ, ਉਹ ਆਪਾਂ ਫੂਕ ਦਈਦੇ ਆ। ਜੀਤਾ।
ਆ ਜਾ। ਟੋਏ ਜਿਹੇ 'ਚ ਕਰਦੀ ਆ ਮਿੱਟੀ ਜਿਹੀ ਜਿਹੜੀ ਆ। ਹੈਂ?
ਆਹ ਫੂਸ ਆ ਜੋ ਮਿੱਟੀ ਆ ਗਈ, ਉਹ 'ਚ ਨਾ ਸੁੱਟ ਦਈਏ।
ਨਹੀਂ।
ਨਹੀਂ, ਉਹ 'ਚ ਨਹੀਂ ਬਹੁਤ ਸੁੱਟਣਾ ਇਹ ਫੂਸ ਜਿਹਾ। ਹਾਂ, ਇਹ ਤਾਂ ਹਾਂ। ਦੇਖੋ ਜੀ। ਕਿਆ ਬਾਤਾਂ, ਕਿਆ ਬਾਤਾਂ ਮੇਰੇ ਪੁੱਤ ਦੀਆਂ, ਕਿਆ ਬਾਤਾਂ। ਮਾਂ ਦੇ ਸ਼ੱਕਰਪਾਰਿਆ, ਮਾਂ ਦੇ ਸ਼ੱਕਰਪਾਰਿਆ। ਕਿੱਦਾਂ ਫਿਰ? ਮੈਂ ਏਦਾਂ ਕਿਹਾ। ਵੜ ਗਿਆ ਥੱਲੇ। ਹਾਂ। ਤਾਂ ਉਹਨੂੰ ਰਵਲੀਨ ਕੌਰ ਨੂੰ ਬੁਖਾਰ ਚੜ੍ਹਿਆ। ਉਹ ਬੁਖਾਰ ਚੜ੍ਹਨ ਕਰਕੇ ਉਹ ਇੱਥੇ ਪ੍ਰੈਜ਼ੈਂਟ ਨਹੀਂ ਹੈਗੀ ਤੇ ਛੋਟੀ ਦਾ ਸਕੂਲ ਦਾ ਕੰਮ ਆ, ਤਾਂ ਕਰਕੇ ਉਹ ਕੰਮ ਕਰ ਰਹੀ ਹੈ। ਉਹਨੂੰ ਨਿਊ ਜਿਹੜੇ ਉਹਦੇ ਸੀਗੇ ਕੁਐਸਚਨ ਪੇਪਰ, ਉਹ ਸੋਲਵ ਕਰਨੇ ਦਿੱਤੇ ਹੋਏ ਆ, ਤਾਂ ਕਰਕੇ ਉਹਦਾ ਜ਼ਿਆਦਾ ਕੰਮ ਸੀ। ਨਹੀਂ ਤਾਂ ਜਦੋਂ ਫਿਰ ਇੱਦਾਂ ਦੀ ਭੀੜ ਪੈ ਜਾਂਦੀ ਆ, ਸਾਰੇ ਇਕਜੁੱਟ ਹੋ ਕੇ ਸਾਰੇ ਕੰਮ ਕਰ ਲੈਂਦੇ ਆ ਜੀ।
ਟੋਕਰਾ ਵਿੱਚ ਕਰ ਦੇ।
ਲਓ ਜੀ, ਰਾਜਕੁਮਾਰ ਜੀ ਲੈ ਕੇ ਜਾ ਰਹੇ ਰੇਹੜੀ ਤੇ Jatinder Kaur ji ਟੋਕਰਾ ਤੇ ਰਮਾਨ ਸਿੰਘ ਜੀ ਟੋਕਰਾ ਭਰਨਗੇ ਹੁਣ। ਲਓ ਜੀ, ਇਹ ਆਹ।
ਅੱਜ ਕਰਨੈਲ ਨਹੀਂ ਆਏ ਤਾਂ ਆਇਆ ਤਾਂ ਕਿੱਦਾਂ ਦਾ ਮਹਿਸੂਸ ਹੋ ਰਿਹਾ ਏ? ਬੋਲਦੇ ਨਹੀਂ ਅਰਮਾਨ ਜੀ। ਔਖਾ ਲੱਗਦਾ ਕਿ ਸੌਖਾ ਹੀ ਆ?
ਔਖਾ।
ਸੌਖਾ।
ਜੋ ਆਉਂਦੇ ਹੁੰਦੇ ਨੇ, ਐਂ ਲੱਗਦਾ ਚਲੋ ਪੈ ਜਾਂਦੇ ਤਾਂ ਗੋਹਾ ਆਪ ਹੀ ਸਿੱਟ ਲੈਣਗੇ।
ਹਾਂ।
ਫਿਰ ਸੁਸਤੀ ਪਈ ਜਾਂਦੀ ਅੰਦਰ।
ਅੱਛਾ ਜੀ, ਹੁਣ ਚੁਸਤੀ ਆ ਨਾ, ਜਾਣੀ ਕਿ ਕੰਮ ਆਪਣਾ ਆ, ਕਰਨਾ ਤਾਂ ਹੈਗਾ ਹੀ ਆ।
ਹਾਂਜੀ।
ਠੀਕ ਹੈ, ਤੁਹਾਨੂੰ ਕੰਮ ਕਰਕੇ ਵਧੀਆ ਲੱਗਦਾ ਹੈ ਨਾ?
ਹਾਂਜੀ।
ਠੀਕ ਹੈ ਜੀ। ਤੁਸੀਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਆ ਜੀ?
ਅੱਜ ਕੱਲ੍ਹ ਦੇ ਬੱਚੇ ਐਂ ਕਰਦੇ ਨੇ, ਮਾਂ ਬਾਪ ਨੂੰ ਕਹਿੰਦੇ, "ਮੰਮਾ, ਅੱਜ ਮੈਂ ਕੈਂਟੀਨ 'ਚ ਚੀਜ਼ੀ ਖਾਣੀ ਆ।"
ਹਾਂ। ਅੱਛਾ।
ਉਹ ਮਾਂ ਬਾਪ ਕਹਿੰਦੇ, "ਚੱਲ ਖਾ ਲਈ।"
ਅੱਛਾ।
ਉਹ ਖਾਣ ਪਾ ਜਾਂਦੇ ਨੇ ਕੈਂਟੀਨ ਵਾਲੇ, ਹਨਾ, ਆਹ ਜਿਹੜੇ ਹੁੰਦੇ ਨੇ, ਇਹ ਹਨਾ ਗਲਤ ਚੀਜ਼ਾਂ ਪਾਉਂਦੇ ਨੇ ਵਿੱਚ।
ਅੱਛਾ ਜੀ, ਠੀਕ ਹੈ ਜੀ।
ਕੈਮੀਕਲ ਕੂਮੀਕਲ ਪਾਉਂਦੇ ਨੇ। ਇਹ ਕੁਰਕਰਿਆਂ 'ਚ ਬਹੁਤ ਜ਼ਹਿਰੀਲੇ ਨੇ ਆ।
ਠੀਕ ਹੈ, ਅੱਛਾ, ਤੁਸੀਂ ਤਦੇ ਨਹੀਂ ਖਾਂਦੇ ਹੈ ਨਾ? ਠੀਕ ਹੈ।
ਅਸੀਂ ਖਾਂਦੇ ਤਾਂ ਹੁੰਦੇ ਸੀ, ਅਸੀਂ ਬਿਮਾਰ ਹੋ ਗਏ ਸੀ।
ਅੱਛਾ ਅੱਛਾ।
ਕਦੇ ਖਾਧੇ ਨਹੀਂ।
ਠੀਕ ਹੈ, ਖਾਂਦੇ ਹੁੰਦੇ ਸੀ ਇਹ, ਪਰ ਇਹ ਬਿਮਾਰ ਹੋ ਗਏ ਸੀ ਜੀ। ਤਾਂ ਅਰਮਾਨ ਹੁਣੀ ਆਪਣੇ ਕੁਰਕੁਰੇ ਕਰਕੇ ਖਾਂਦੇ ਨਹੀਂ ਨਾ। ਮੈਂ ਕਿਹਾ ਤੁਸੀਂ ਤਦੇ ਨਹੀਂ ਖਾਂਦੇ, ਕਹਿੰਦਾ ਅਸੀਂ ਖਾਂਦੇ ਹੁੰਦੇ ਸੀ, ਬਿਮਾਰ ਹੋ ਗਏ ਸੀ। ਤੇ ਫਿਰ ਤੁਸੀਂ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਆ ਕਿ ਨਾ ਖਾਇਆ ਕਰੋ?
ਨਾ ਫੋਨ ਦੇਖਿਆ ਕਰੋ ਨਾ।
ਮੇਰਾ ਪੁੱਤ ਵੀ ਫੋਨ ਨਹੀਂ ਦੇਖਦਾ। ਜਿਹੜੇ ਬੱਚੇ ਫੋਨਾਂ 'ਤੇ ਗੇਮਾਂ ਖੇਡਦੇ ਆ, ਅਰਮਾਨ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ?
ਆਹ ਇੱਕ ਗੇਮ ਆਈ ਆ ਫ੍ਰੀ ਫਾਇਰ ਮੈਕਸ।
ਹਾਂ।
ਇਹ ਗੇਮ ਨਾਲ ਜਵਾਕਾਂ ਦੇ ਦਿਮਾਗ ਖਰਾਬ ਹੁੰਦੇ ਨੇ।
ਕਿਹੜੀ ਆ ਪੁੱਤ?
Free fire Max.
ਅੱਛਾ ਅੱਛਾ।
ਇੱਕ ਆ PUBG 3।
ਠੀਕ ਹੈ, ਤੁਹਾਨੂੰ ਠੀਕ ਹੈ, ਠੀਕ ਹੈ। ਇਹ ਖੇਲਣੀ ਨਹੀਂ ਚਾਹੀਦੀ ਹੈ ਨਾ।
ਤੇ ਘਰੇ ਹੀ ਕਹਿ ਘਰੇ ਰਿਹਾ ਕਰੋ, ਘਰੇ ਹੀ ਆਪਣੇ ਮੰਮਾ ਪਾਪਾ ਨੂੰ ਦੋਸਤ ਬਣਾਓ ਤੇ ਘਰੇ ਹੀ ਖੇਡਿਆ ਕਰੋ।
ਮੇਰਾ ਪੁੱਤ ਤਾਂ ਆਪ ਹੀ ਬਥੇਰਾ ਸਿਆਣਾ ਆ, ਇਹਨੂੰ ਤਾਂ ਕਿਸੇ ਦੀ ਕੋਚਿੰਗ ਦੀ ਲੋੜ ਹੀ ਨਹੀਂ ਹੈਗੀ ਹੈ ਨਾ ਬਈ। ਇੰਨੀ ਮੰਮਾ ਸਿਆਣੀ ਆ ਇਹਦੀ, ਇੰਨੀਆਂ ਸਿਆਣੀਆਂ ਗੱਲਾਂ ਦੱਸਦੀ ਆ। ਫਿਰ ਤੁਸੀਂ ਇੰਨਾ ਕੰਮ ਕਰਕੇ ਕਸਰਤ ਲਈ ਟਾਈਮ ਕਦੋਂ ਕੱਢਦੇ ਆ?
ਰਾਤ ਨੂੰ।
ਅੱਛਾ ਅੱਛਾ, ਸ਼ਾਬਾਸ਼, ਵੈਰੀ ਨਾਈਸ, ਵੈਰੀ ਨਾਈਸ। ਠੀਕ ਆ।
ਮੰਮੀ, ਚਾਹ ਗਰਮ ਆ?
ਹਾਂਜੀ, ਨਹੀਂ ਗਰਮ ਤਾਂ ਪੁੱਤ ਗਰਮ ਕਰ ਦੂੰਗੀ। ਕੰਮ ਕਰ ਲਓ, ਮੈਨੂੰ ਪਤਾ ਮੇਰੇ ਬੱਚੇ ਲੱਗੇ ਹੋ ਆ, ਮੈਂ ਚਾਹ ਦੇਣੀ ਇਹਨਾਂ ਨੂੰ। ਅੱਜ ਤੁਹਾਨੂੰ ਐਕਸਟਰਾ ਪੈਨਲਟੀ ਪੈ ਗਈ ਨਾ ਕੰਮ ਦੀ, ਚਲ ਕੋਈ ਗੱਲ ਨਹੀਂ।
ਸ਼ਾਬਾਸ਼। ਕੰਮ ਜੀ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਕੋਈ ਜਾਤ ਦਾ ਫਰਕ ਨਹੀਂ ਹੁੰਦਾ, ਕੋਈ ਜਾਤ ਛੋਟੀ ਵੱਡੀ ਨਹੀਂ ਹੁੰਦੀ, ਕੋਈ ਉੱਚੀ ਨੀਚੀ ਨਹੀਂ ਹੁੰਦੀ, ਕੋਈ ਉੱਚੀ ਨਹੀਂ ਹੁੰਦੀ, ਕੋਈ ਨੀਵੀਂ ਨਹੀਂ ਹੁੰਦੀ, ਠੀਕ ਆ ਨਾ? ਪਰਮਾਤਮਾ ਨੇ ਜਿਸ ਤਰ੍ਹਾਂ ਦੇ ਕਿੱਤੇ ਜਿਹਨੂੰ ਸਾਜੇ, ਉੱਦਾਂ ਦੇ ਉੱਦਾਂ ਦੇ ਕਰੀ ਜਾਂਦਾ ਆ। ਕੋਈ ਜ਼ਰੂਰੀ ਨਹੀਂ ਹੈਗੀ ਵੀ ਜਿਹਦਾ ਕੰਮ ਉਹਨੇ ਹੀ ਕਰਨਾ। ਕੰਮ ਆ ਜੀ, ਕੰਮ ਤਾਂ ਕੋਈ ਵੀ ਬੰਦਾ ਕਰ ਸਕਦਾ ਆ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਇਹ ਤਾਂ ਘਰ ਦਾ ਕੰਮ ਆ। ਸਾਡੀ ਰੋਟੀ ਰੋਜੀ ਇਹਦੇ ਵਿੱਚ ਵਾ, ਸਾਡੇ ਡੰਗਰਾਂ 'ਚ। ਡੰਗਰਾਂ ਨੇ ਸਾਨੂੰ ਐਡਾ ਵੱਡਾ ਮਕਾਨ ਦੇਖੋ ਜੀ ਬਣਾ ਕੇ ਦਿੱਤਾ। ਹਲੇ ਕੁਛ ਤਿਆਰੀ ਰਹਿੰਦੀ ਆ, ਅੰਦਰੋਂ ਤਾਂ ਤੁਸੀਂ ਦੇਖ ਹੀ ਲੈਂਦੇ ਹੋ, ਕਈ ਵਾਰੀ ਦਿਖਾਇਆ ਤੁਹਾਨੂੰ। ਵਾਹਿਗੁਰੂ ਦੀ ਕਿਰਪਾ ਨਾਲ ਹਲੇ ਬਾਹਰੋਂ ਤਿਆਰੀ ਤੁਰੀ ਰਹਿੰਦੀ ਆ ਕਰਨੇ ਵਾਲੀ, ਕਾਫੀ ਕੰਮ ਪਿਆ ਆ। ਇਹਨਾਂ ਡੰਗਰਾਂ ਦੇ ਸਿਰ ਤੋਂ ਹੀ ਆ ਜੀ। ਆਹ ਦੇਖੋ ਕਿੱਡਾ ਵੱਡਾ ਸ਼ੈੱਡ ਵਾ, ਪਿੱਛੇ ਤੂੜੀ ਆ। ਆਹ ਦੇਖੋ, ਇਹ ਡੰਗਰਾਂ ਦੇ ਸਿਰ ਤੋਂ ਹੀ ਆ ਜੀ। ਹਾਂਜੀ, ਵਧੀਆ ਖਾਂਦੇ ਹਾਂ, ਵਧੀਆ ਛੱਤ ਥੱਲੇ ਸੌਂਦੇ ਹਾਂ, ਇਹ ਸਭ ਡੰਗਰਾਂ ਦੇ ਸਿਰ ਤੋਂ ਹੀ ਆ ਜੀ। ਹਾਂਜੀ, ਤੇ ਅਵਤਾਰ ਸਿੰਘ ਦੀ ਮਿਹਨਤ ਦਾ ਨਤੀਜਾ ਹੈ ਜੀ, ਬਹੁਤ ਮਿਹਨਤੀ ਆ ਉਹ। ਇੱਦਾਂ ਹੀ ਅਗਾਂਹ ਜੀ ਉਹਦਾ ਟੱਬਰ ਵੀ, ਉਹਦੇ ਨਿਆਣੇ, ਉਹਦੀ ਫੈਮਿਲੀ ਸਾਰੀ ਜੀ ਮਿਹਨਤੀ ਆ। ਮੈਂ ਤਾਂ ਇੱਕ ਇਹਨਾਂ ਦੀ ਚਲੋ ਹੈਲਪਰ ਵਜੋਂ ਮਾੜੀ ਮੋਟੀ ਹੈਲਪ ਕਰ ਦਿੰਦੀ ਇਹਨਾਂ ਦੀ। ਮਿਹਨਤੀ ਪਰਿਵਾਰ ਆ ਜੀ। ਇਹਨਾਂ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਕੇ ਚੈਨਲ ਇਹਨਾਂ ਦਾ, ਇਹਨਾਂ ਨੂੰ ਸਾਥ ਦੇਣਾ ਜੀ, ਸਾਥ ਦੇਣਾ ਇਹਨਾਂ ਦਾ ਸਭ ਨੇ। ਸੋ ਤੁਸੀਂ ਦੇਖ ਲਿਆ, ਅਵਤਾਰ ਸਿੰਘ ਵੀ ਨਾਲ ਮੋਢੇ ਤੇ ਮੋਢਾ ਲਾ ਕੇ ਕੰਮ ਕਰਵਾ ਰਿਹਾ ਹੈ ਜੀ। ਬਾਕੀ ਇਹ ਖੇਤੀ ਵੀ ਸੰਭਾਲਦਾ ਆ ਬਾਹਰ। ਤੁਹਾਨੂੰ ਦਿਖਾਲੀ ਸੀ ਜੀਰੀ, ਝੋਨਾ ਜਾਣੀ ਕਿ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਨੂੰ ਤੁਹਾਡੇ ਸਾਥ ਦੀ ਲੋੜ ਹੈ ਜੀ, ਸਾਡਾ ਸਾਥ ਦਿਓ ਜੀ। ਸਾਨੂੰ ਸਬਸਕ੍ਰਾਈਬ ਕਰੋ ਤਾਂ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਹਾਂਜੀ, ਸਬਸਕ੍ਰਾਈਬ ਕਰਕੇ ਨਾਲ ਬੈਲ ਬਟਨ ਜ਼ਰੂਰ ਦਬਾਓ ਜੀ। ਦਬਾ ਕੇ ਜਿਹੜੀ ਆਲ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਊਗੀ ਸਾਡੀਆਂ, ਅਸੀਂ ਜਿਹੜੀ ਵੀ ਵੀਡੀਓ ਪਾਵਾਂਗੇ ਤੁਹਾਡੇ ਤੱਕ ਪਹੁੰਚ ਜਾਊਗੀ ਸੋ ਉਹਦੀ ਨੋਟੀਫਿਕੇਸ਼ਨ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।